ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Zindagi De Path channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਜਿਹੜਾ ਆਪਣਾ ਅੱਜ ਦਾ ਵਲੌਗ ਆ ਜੀ, ਇਹਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਕਿਉਂਕਿ ਬਹੁਤ ਹੀ ਸੋਹਣਾ ਤੇ ਸੁਲਝਿਆ ਹੋਇਆ ਆਪਣਾ ਵਲੌਗ ਆ ਜੀ। ਇਹਨੂੰ ਜ਼ਰੂਰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਜੀ। ਦੇਖੋ ਜੀ, ਆਪਣੇ ਮਤਲਬ ਨਾ ਤਾਂ ਮਾਂ ਮਾੜੀ ਹੁੰਦੀ ਆ, ਨਾ ਧੀ ਮਾੜੀ ਹੁੰਦੀ ਆ, ਨਾ ਨੂੰਹ ਮਾੜੀ ਹੁੰਦੀ ਆ, ਨਾ ਸੱਸ, ਕੋਈ ਵੀ ਰਿਸ਼ਤਾ ਮਾੜਾ ਕੋਈ ਨਹੀਂ ਹੁੰਦਾ ਗਾ। ਸਿਰਫ ਆਪਣੀ ਬੋਲ ਬਾਣੀ ਹੁੰਦੀ ਆ ਨਾ, ਉਹੀ ਆਪਣੇ ਜਿਹੜੇ ਸ਼ਬਦ ਆ ਅੱਗੇ ਪਿੱਛੇ ਹੋ ਕੇ ਉਹੀ ਆਪਣੇ ਰਿਸ਼ਤਿਆਂ ਨੂੰ ਖਰਾਬ ਕਰ ਜਾਂਦੀ ਆ, ਹਨਾ। ਤੇ ਮੰਨ ਲਓ ਵੀ ਜਿਵੇਂ ਨੂੰਹ ਸੱਸ ਵਿੱਚ ਕੋਈ ਹਨਾ ਲੜਾਈ ਕਲੇਸ਼ ਜਾਂ ਕੋਈ ਮਾੜੇ ਮੋਟੇ ਸ਼ਬਦ ਇੱਧਰੋਂ ਉੱਧਰ ਹੀ ਹਨਾ ਹੋ ਜਾਂਦੇ ਆ, ਤੇ ਉਹ ਥੋੜੇ ਮੋਟੇ ਸ਼ਬਦਾਂ ਦਾ ਹੀ ਆਪਾਂ ਨੂੰ ਜਿਹੜਾ ਆਪਣਾ ਗੁੱਸਾ ਹੁੰਦਾ, ਉਹ ਆਪਾਂ ਗੁੱਸੇ ਤੋਂ ਬਾਹਰ ਹੋ ਜਾਂਦੇ, ਉਦੋਂ ਆਪਾਂ ਨੂੰ ਕੁਝ ਨਹੀਂ ਪਤਾ ਲੱਗਦਾ ਵੀ ਆਪਾਂ ਕਿਹਦੇ ਨਾਲ ਗੱਲ ਕਰਨੀ ਜਾਂ ਆਪਾਂ ਕਿਹਨੂੰ ਦੱਸਣਾ। ਉਦੋਂ ਸਿਰਫ ਇਹੀ ਹੁੰਦਾ ਹੈਗਾ ਵੀ ਜੇ ਹੋ ਸਕੇ ਤਾਂ ਵੀ ਥੋੜਾ ਜਿਹਾ ਟਾਈਮ ਹਨਾ ਚੁੱਪ ਰਹਿ ਲਓ। ਚੁੱਪ ਰਹਿਣ ਨਾਲ ਜਿਹੜਾ ਆਪਣਾ ਰਿਸ਼ਤਾ ਹੁੰਦਾ ਉਹ ਦੁਬਾਰਾ ਤੋਂ ਫੇਰ, ਉਹ ਦੋ ਘੰਟਿਆਂ ਦੀ ਗੱਲ ਹੁੰਦੀ ਹੈ, ਤਿੰਨ ਘੰਟਿਆਂ ਦਾ ਗੁੱਸਾ ਹੁੰਦਾ ਹੈਗਾ, ਉਹ ਦੁਬਾਰਾ ਤੋਂ ਫੇਰ ਆਪਣਾ ਰਿਸ਼ਤਾ ਜਿਹੜਾ ਉਵੇਂ ਹੀ ਬਰਕਰਾਰ ਰਹਿੰਦਾ ਹੈਗਾ ਹਨਾ। ਜਦੋਂ ਆਪਾਂ ਗੁੱਸੇ ਵਿੱਚ ਮੰਨ ਲਓ ਆਪਾਂ ਆਪਣੀ ਮਾਂ ਨੂੰ ਫੋਨ ਲਾ ਲਿਆ, ਠੀਕ ਹੈ, ਮਾਂ ਨੂੰ ਫੋਨ ਲਾ ਲਿਆ ਤੇ ਉਦੋਂ ਆਪਣੇ ਤੋਂ ਹਨਾ ਆਪਣਾ ਜਿਹੜਾ ਜਿਹੜੀ ਨੇੜੇ ਹੁੰਦੀ ਆ ਆਪਣੀ ਮਾਂ ਹੀ ਹੁੰਦੀ ਆ। ਤੇ ਜਦੋਂ ਆਪਾਂ ਨੂੰ ਫੋਨ ਲਾਉਂਦੇ ਆ ਵੀ ਮਾਂ ਐਂ ਕਰਕੇ ਵੀ ਐਂ ਗੱਲ ਹੋ ਗਈ, ਸਾਰਾ ਦਿਨ ਮੈਂ ਕੰਮ ਕਰਦੀ ਆ, ਸਾਰਾ ਕੁਛ ਵਧੀਆ, ਰੋਟੀ ਪਾਣੀ ਬਣਾਉਣੀ ਆ, ਫੜਾਉਣੀ ਆ, ਗੱਲਬਾਤ ਕਰਦੀ ਆ, ਸੁਣਦੀ ਆ, ਉੱਚੀ ਨਹੀਂ ਬੋਲਦੀ, ਫਿਰ ਵੀ ਮੈਨੂੰ ਐਂ ਕਰਕੇ ਐਂ ਬੋਲਿਆ ਗਿਆ ਹਨਾ। ਅੱਛਾ, ਉਹਨੂੰ ਫੋਨ ਲਾ ਕੇ ਮਾਂ ਨੂੰ ਤਾਂ ਹੁਣ ਇਸ ਗੱਲ ਦੀ ਚਿੰਤਾ ਹੈ ਵੀ ਮੇਰੀ ਧੀ ਨਾਲ ਹਨਾ ਵੀ ਆਹ ਹੁਣ ਲੜਾਈ ਕਲੇਸ਼ ਪਿਆ, ਵੀ ਮੈਂ ਉਹਨਾਂ ਦੇ ਮਤਲਬ ਲੜਾਈ 'ਚ ਬੋਲ ਵੀ ਨਹੀਂ ਸਕਦੀ, ਕਹਿ ਵੀ ਨਹੀਂ ਸਕਦੀ ਗੀ। ਤੇ ਉਹ ਐ ਨਹੀਂ ਪਤਾ ਵੀ ਨੂੰਹ ਸੱਸ ਘੰਟੇ ਕੁ ਬਾਅਦ ਇੱਕ ਥਾਲੀ 'ਚ ਰੋਟੀ ਖਾਈ ਜਾਂਦੀਆਂ ਹੋਣ ਹਨਾ, ਹੁੰਦਾ ਵੀ ਆ, ਕਿਉਂਕਿ ਥੋੜਾ ਟਾਈਮ ਦਾ ਗੁੱਸਾ ਹੁੰਦਾ ਹੈਗਾ, ਬਾਹਲੇ ਟਾਈਮ ਦਾ ਗੁੱਸਾ ਨਹੀਂ ਹੁੰਦਾ ਗਾ। ਅੱਛਾ, ਉਹ ਸਾਰੀ ਰਾਤ ਮਾਂ ਦੀ ਜਿਹੜੀ ਹੁੰਦੀ ਆ ਉਹ ਫਿਕਰਾਂ 'ਚ ਲੰਘਦੀ ਹੈ ਵੀ ਪਤਾ ਨਹੀਂ ਕੀ ਹੋਇਆ ਹੋਊਗਾ, ਕੀ ਨਹੀਂ ਹੋਇਆ ਹੋਊਗਾ। ਅੱਛਾ, ਦੋ ਉਹ ਜਿਹੜੇ ਘਰੇ ਮਤਲਬ ਮਾੜਾ ਮੋਟਾ ਮਨ ਮੁਟਾਵ ਹੋਇਆ ਹੁੰਦਾ ਉਹ ਤਾਂ ਸਹੀ ਹੋ ਜਾਂਦਾ ਹੈਗਾ। ਦੂਜੇ ਤੀਜੇ ਦਿਨ ਜਦੋਂ ਫੋਨ ਕਰਦੀ ਹੈ ਵੀ ਪੁੱਤ ਕਿਵੇਂ, ਮੁੜ ਕੇ ਤਾਂ ਨਹੀਂ ਕੋਈ ਕੁਛ ਬੋਲਿਆ ਗਾ, ਉਹ ਫਿਰ ਮਾਂ ਨੂੰ ਤਾਂ ਹੁਣ ਪਤਾ ਨਹੀਂ ਹੁੰਦਾ ਗਾ ਹਨਾ। ਦੁਬਾਰਾ ਫੇਰ ਉੱਥੋਂ ਹੀ ਗੱਲ ਫੇਰ ਦਿਮਾਗ ਵਿੱਚ ਘੁੰਮਣ ਲੱਗ ਜਾਂਦੀ ਵੀ ਹਾਂ ਮੈਨੂੰ ਤਾਂ ਆਹ ਗੱਲਾਂ ਬੋਲੀਆਂ ਸੀ, ਮੈਨੂੰ ਤਾਂ ਆਹ ਕੁਛ ਕਿਹਾ ਗਿਆ ਸੀ ਹਨਾ। ਉਹ ਫੇਰ ਉੱਥੋਂ ਹੀ ਮਤਲਬ ਜਿਹੜੀ ਆਪਣੇ ਮਨ ਦੇ ਜਿਹੜੇ ਮਨ ਮੁਟਾਓ ਹੁੰਦੇ ਆ ਜਾਂ ਆਪਣੇ ਮਨ 'ਚ ਜਿਹੜੀ ਨਫ਼ਰਤ ਹੁੰਦੀ ਉਹ ਫੇਰ ਪੈਦਾ ਹੋ ਜਾਂਦੀ ਹੈ। ਇਸੇ ਕਰਕੇ ਹੀ ਸਿਆਣਿਆਂ ਦੀ ਵੀ ਇਹ ਕਹਾਵਤ ਹੈ, ਇੱਕ ਚੁੱਪ ਸੌ ਸੁੱਖ।
ਵਾਕਈ ਜੇ ਆਪਾਂ ਚੁੱਪ ਕਰ ਜਾਂਗੇ ਤਾਂ ਉਹ ਸੁੱਖ ਸੁੱਖ ਹੀ ਹੁੰਦਾ ਹੈਗਾ ਨਾ। ਤੇ ਦੂਸਰੀ ਗੱਲ ਇਹ ਹੁੰਦੀ ਆ ਵੀ ਜਦੋਂ ਆਪਣੇ ਜਿਹੜੇ ਰਿਸ਼ਤੇ ਆ ਉਹ ਜਿਹੜੇ ਸੋਹਣੇ ਬਣਦੇ ਆ, ਉਹ ਸਿਰਫ ਅੰਦਰੋਂ ਸੋਹਣੇ ਬਣਾਂਗੇ ਤਾਂ ਰਿਸ਼ਤੇ ਸੋਹਣੇ ਬਣਨਗੇ। ਲੇਕਿਨ ਜਿਹੜੀ ਆਪਣੀ ਬਾਹਰੀ ਲਿਪਾ ਪੋਚੀ ਆ, ਉਹਦੇ ਨਾਲ ਜਿਹੜੀ ਆਪਣੀ ਉਹ ਖੂਬਸੂਰਤੀ ਆ ਉਹ ਨਹੀਂ ਆਉਂਦੀ ਹਨਾ। ਕਿਉਂਕਿ ਜਿਹੜੇ ਰਿਸ਼ਤੇ ਹੁੰਦੇ ਆ, ਇਹਨਾਂ ਨੂੰ ਖੂਬਸੂਰਤ ਬਣਾਉਣ ਵਾਸਤੇ ਮਨ ਵੀ ਖੂਬਸੂਰਤ ਰੱਖਣਾ ਪੈਂਦਾ ਹੈਗਾ, ਫੇਰ ਹੀ ਰਿਸ਼ਤੇ ਜਿਹੜੇ ਹੈਗੇ ਆ ਉਹ ਸੋਹਣੇ ਲੱਗਦੇ ਆ, ਦੇਖਣ ਨੂੰ ਵੀ, ਸੁਣਨ ਨੂੰ ਵੀ ਤੇ ਬੋਲਣ ਨੂੰ ਵੀ। ਇਸ ਕਰਕੇ ਜਿਹੜੀ ਰਿਸ਼ਤਿਆਂ ਨੂੰ ਅਹਿਮੀਅਤ ਦਿਓ ਹਨਾ, ਨਾ ਬੋਲੋ, ਹੋ ਸਕੇ ਰੁਕ ਜਾਓ ਹਨਾ, ਕੁਛ ਨਹੀਂ ਹੁੰਦਾ ਗਾ ਤੇ ਰਿਸ਼ਤਿਆਂ ਨੂੰ ਟੁੱਟਣ ਤੋਂ ਬਚਾਇਆ ਜਾ ਸਕਦਾ ਹੈਗਾ। ਤੇ ਇਹ ਸਾਰਿਆਂ ਨੂੰ ਕਰਨਾ ਚਾਹੀਦਾ ਹੈਗਾ। ਮੈਂ ਆਪਣੇ ਆਪ ਨੂੰ ਵੀ ਕਹਿੰਦੀ ਹਾਂ, ਮੈਂ ਵੀ ਆਪਣੇ ਆਪ ਨੂੰ ਰੋਕਦੀ ਹਾਂ ਵੀ ਕਿਤੇ ਦੇਖੋ ਕਮੀ ਪੇਸ਼ੀ ਹਰੇਕ 'ਚ ਹੁੰਦੀ ਹੈ, ਇਹ ਨਹੀਂ ਹੈਗਾ ਵੀ ਮੇਰੇ 'ਚ ਕੋਈ ਕਮੀ ਹੈ ਨਹੀਂ, ਮੇਰੇ 'ਚ ਵੀ ਕਿਤੇ ਨਾ ਕਿਤੇ ਤਾਂ ਕਮੀ ਹੋਊਗੀ ਹਨਾ, ਸਾਰਿਆਂ 'ਚ ਹੀ ਹੁੰਦੀ ਆ, ਪਰ ਇਹਨਾਂ ਕਮੀਆਂ ਨੂੰ ਨਜ਼ਰਅੰਦਾਜ਼ ਕਰਨਾ ਪੈਂਦਾ ਹੈਗਾ। ਜੇ ਆਪਾਂ ਇਹਨਾਂ ਕਮੀਆਂ ਨੂੰ ਨਜ਼ਰਅੰਦਾਜ਼ ਨਾ ਕਰਾਂਗੇ ਤਾਂ ਫਿਰ ਜਿਹੜੇ ਰਿਸ਼ਤਿਆਂ ਵਿੱਚ ਆ ਉਹ ਦਰਾੜ ਆਉਂਦੀ ਆ ਤੇ ਉਹ ਦਰਾੜ ਫਿਰ ਕਿਤੇ ਨਾ ਕਿਤੇ ਜਾ ਕੇ ਰਿਸ਼ਤਿਆਂ ਨੂੰ ਬਿਲਕੁਲ ਫੇਰੂ ਫੇਰੂ ਕਰ ਦਿੰਦੀ ਆ। ਇਸ ਕਰਕੇ ਰਿਸ਼ਤੇ ਸੰਭਾਲੋ ਤੇ ਛੋਟੀ ਜਿਹੀ ਜ਼ਿੰਦਗੀ ਆ, ਇੱਥੋਂ ਕੁਛ ਨਹੀਂ ਲੈ ਕੇ ਜਾਣਾ ਹੈਗਾ। ਜ਼ਿੰਦਗੀ ਨੂੰ ਜਿਉ, ਆਨੰਦ ਮਾਣੋ, ਦੂਜਿਆਂ ਨੂੰ ਖੁਸ਼ ਰੱਖੋ ਤੇ ਆਪ ਖੁਸ਼ ਰਹੋ ਤੇ ਬਹੁਤ ਸੋਹਣੀ ਜ਼ਿੰਦਗੀ ਬਣ ਸਕਦੀ ਹੈ। ਥੋੜ੍ਹੇ ਵਿੱਚ ਵੀ ਆਪਾਂ ਆਪਣੀ ਜ਼ਿੰਦਗੀ ਨੂੰ ਹਨਾ ਆਨੰਦ ਮਾਣ ਸਕਦੇ ਹਾਂ। ਤੇ ਇਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਛੋਟਾ ਜਿਹਾ ਕਮੈਂਟ ਕਰਕੇ ਜਾਣਾ, ਜ਼ਰੂਰ ਕਰਕੇ ਜਾਣਾ ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ ਤਾਂ। ਸਤਿ ਸ਼੍ਰੀ ਅਕਾਲ।